ਫਗਵਾੜਾ ਵਿਖੇ ਉਸ ਸਮੇਂ ਇੱਕ ਵੱਡਾ ਹਾਦਸਾ ਹੋਣ ਤੋਂ ਬਚਾਅ ਹੋ ਗਿਆ, ਜਦੋਂ ਬੰਗਾ ਰੋਡ ਵਿਖੇ ਸੜਕ ਦੀ ਖਸਤਾ ਹਾਲਤ ਦੇ ਚੱਲਦਿਆਂ ਕਾਰ ਦਾ ਟਾਇਰ ਫਟ ਜਾਣ ਕਾਰਨ ਕਾਰ ਪਲਟ ਗਈ। ਇਸ ਹਾਦਸੇ ਦੌਰਾਨ ਜਿੱਥੇ ਕਿ ਕਾਰ ਵਿੱਚ ਸਵਾਰ ਵਿਅਕਤੀ ਬਾਲ-ਬਾਲ ਬਚ ਗਿਆ, ਉੱਥੇ ਹੀ ਕਾਰ ਬੁਰੀ ਤਰ੍ਹਾਂ ਨਾਲ ਨੁਕਸਾਨੀ ਗਈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਇੱਕ ਵਿਅਕਤੀ ਨੇ ਦੱਸਿਆ ਕਿ ਕਾਰ ਚਾਲਕ ਤੜਕਸਾਰ ਚਾਰ ਵਜੇ ਦੇ ਕਰੀਬ ਜਲੰਧਰ ਤੋਂ ਆ ਰਿਹਾ ਸੀ ਕਿ ਬੰਗਾ ਰੋਡ ਵਿਖੇ ਸੜਕ ਜ਼ਿਆਦਾ ਟੁੱਟੀ ਹੋਣ ਕਾਰਨ ਕਾਰ ਦਾ ਟਾਇਰ ਫਟ ਗਿਆ ਤੇ ਕਾਰ ਬੇਕਾਬੂ ਹੋ ਕੇ ਪਲਟ ਗਈ। ਇਸ ਹਾਦਸੇ ਵਿੱਚ ਕਾਰ ਚਾਲਕ, ਜੋ ਕਿ ਜਲੰਧਰ ਤੋਂ ਮੇਲੀ ਜਾ ਰਿਹਾ ਸੀ, ਉਸ ਦਾ ਬਾਲ-ਬਾਲ ਬਚਾਅ ਹੋ ਗਿਆ। ਜ਼ਿਕਰਯੋਗ ਹੈ ਕਿ ਬੰਗਾ ਰੋਡ ਦੀ ਸੜਕ ਕਾਫੀ ਸਮੇਂ ਤੋਂ ਥਾਂ-ਥਾਂ ਤੋਂ ਟੁੱਟੀ ਹੋਈ ਹੈ, ਜਿਸ ਕਾਰਨ ਆਏ ਦਿਨ ਹੀ ਸੜਕ ਹਾਦਸੇ ਵਾਪਰਦੇ ਰਹਿੰਦੇ ਹਨ। ਲੋੜ ਹੈ ਪੰਜਾਬ ਸਰਕਾਰ ਅਤੇ ਫਗਵਾੜਾ ਪ੍ਰਸ਼ਾਸਨ ਨੂੰ ਇਸ ਸੜਕ ਵੱਲ ਖਾਸ ਧਿਆਨ ਦੇਣ ਦੀ, ਤਾਂ ਜੋ ਇਸ ਸੜਕ ਤੋਂ ਲੰਘਣ ਵਾਲੇ ਵਾਹਨ ਚਾਲਕਾਂ ਨੂੰ ਕਿਸੇ ਪ੍ਰਕਾਰ ਦੀ ਕੋਈ ਦਿੱਕਤ ਨਾ ਆਵੇ।
ਕੀ ਮਾਮਲਾ ਕੀ ਹੈ ਜਿਹੜਾ ਅੱਜ ਬੰਗਾ ਰੋਡ 'ਤੇ ਖੜ੍ਹੇ ਆ ਤੁਸੀਂ?
ਇਹ ਸਰ ਰਾਤ ਨੂੰ ਮੁੰਡਾ ਗੱਡੀ ਲੈ ਕੇ ਆ ਰਿਹਾ ਸੀਗਾ, ਉਹਦਾ ਟਾਇਰ ਅ, ਟੁੱਟੀ ਸੜਕ ਦੇ ਕਾਰਨ ਇੱਕਦਮ ਬਰਸਟ ਹੋਇਆ, ਉਹਦੇ ਨਾਲ ਗੱਡੀ ਪਲਟ ਕੇ ਉਧਰ ਸਾਈਡ ਤੇ ਚਲੀ ਗਈ। ਗੱਡੀ ਟੋਟਲ ਲਾਸ ਹੋ ਗਈ, ਤੁਸੀਂ ਦੇਖ ਹੀ ਰਹੇ।
ਤੇ ਗ- ਗੱਡੀ ਕਿਹੜਾ ਗੱਡੀ ਕਿਹੜੀ ਹੈ ਜੀ?
ਇਹ ਵਰਨਾ ਹੈ ਜੀ।
ਤੇ ਕਿਹੜਾ ਮਾਡਲ ਆ ਜੀ?
ਇਹ ਵਰਨਾ ਦੋ ਹਜ਼ਾਰ ਬਾਰਾਂ ਜੀ।
ਦੋ ਹਜ਼ਾਰ ਬਾਰਾਂ। ਇਹ ਕਿੰਨੇ ਕੁ ਵਜੇ ਹਾਦਸਾ ਹੋਇਆ ਜੀ?
ਇਹ ਰਾਤ ਨੂੰ ਤੜਕੇ ਚਾਰ ਕੁ ਵਜੇ ਦੀ ਗੱਲ ਹੈ ਜੀ, ਸਾਢੇ ਤਿੰਨ ਚਾਰ ਵਜੇ ਦੀ ਗੱਲ।
ਤੇ ਜਿਹੜਾ ਵਿਅਕਤੀ ਚਲਾ ਰਿਹਾ ਸੀ, ਕੀ ਨਾਮ ਵਗੈਰਾ ਹੈ ਉਹਦਾ ਕੋਈ? ਕਿੱਥੋਂ ਕਿੱਥੇ ਲੈ
ਹਾਂਜੀ ਹੈਗਾ ਮੁੰਡਾ, ਮੁੰਡਾ ਇੱਥੇ ਫਗਵਾੜੇ ਦਾ ਜੀ ਹੈ।
ਕਿੱਥੋਂ ਲੈ ਕੇ ਆ ਰਿਹਾ ਸੀ ਗੱਡੀ?
ਇਹ ਜਲੰਧਰ ਤੋਂ ਆ ਰਿਹਾ ਸੀਗਾ ਜੀ ਇੱਧਰ ਤੋਂ ਜੀ।
ਅੱਛਾ, ਜਲੰਧਰ ਤੋਂ ਆ ਰਿਹਾ ਸੀਗਾ ਜੀ।
ਜੀ ਜੀ ਜੀ। ਇੱਥੇ ਆ ਕੇ ਉਹਦਾ ਟਾਇਰ ਬਸਟ ਹੋਇਆ ਜੀ।
ਤੇ ਜਾਣਾ ਕਿੱਥੇ ਸੀ ਜੀ ਉਹਨਾਂ ਨੇ?
ਹੋਇਆ ਜਾਣਾ ਮੇਲੀ ਜੀ।
ਮੇਲੀ।
ਜੀ।
ਫਗਵਾੜਾ ਵਿਖੇ ਉਸ ਸਮੇਂ ਇੱਕ ਵੱਡਾ ਹਾਦਸਾ ਹੋਣ ਤੋਂ ਬਚਾਅ ਹੋ ਗਿਆ, ਜਦੋਂ ਬੰਗਾ ਰੋਡ ਵਿਖੇ ਸੜਕ ਦੀ ਖਸਤਾ ਹਾਲਤ ਦੇ ਚੱਲਦਿਆਂ ਕਾਰ ਦਾ ਟਾਇਰ ਫਟ ਜਾਣ ਕਾਰਨ ਕਾਰ ਪਲਟ ਗਈ। ਇਸ ਹਾਦਸੇ ਦੌਰਾਨ ਜਿੱਥੇ ਕਿ ਕਾਰ ਵਿੱਚ ਸਵਾਰ ਵਿਅਕਤੀ ਬਾਲ-ਬਾਲ ਬਚ ਗਿਆ, ਉੱਥੇ ਹੀ ਕਾਰ ਬੁਰੀ ਤਰ੍ਹਾਂ ਨਾਲ ਨੁਕਸਾਨੀ ਗਈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਇੱਕ ਵਿਅਕਤੀ ਨੇ ਦੱਸਿਆ ਕਿ ਕਾਰ ਚਾਲਕ ਤੜਕਸਾਰ ਚਾਰ ਵਜੇ ਦੇ ਕਰੀਬ ਜਲੰਧਰ ਤੋਂ ਆ ਰਿਹਾ ਸੀ ਕਿ ਬੰਗਾ ਰੋਡ ਵਿਖੇ ਸੜਕ ਜ਼ਿਆਦਾ ਟੁੱਟੀ ਹੋਣ ਕਾਰਨ ਕਾਰ ਦਾ ਟਾਇਰ ਫਟ ਗਿਆ ਤੇ ਕਾਰ ਬੇਕਾਬੂ ਹੋ ਕੇ ਪਲਟ ਗਈ। ਇਸ ਹਾਦਸੇ ਵਿੱਚ ਕਾਰ ਚਾਲਕ, ਜੋ ਕਿ ਜਲੰਧਰ ਤੋਂ ਮੇਲੀ ਜਾ ਰਿਹਾ ਸੀ, ਉਸ ਦਾ ਬਾਲ-ਬਾਲ ਬਚਾਅ ਹੋ ਗਿਆ। ਜ਼ਿਕਰਯੋਗ ਹੈ ਕਿ ਬੰਗਾ ਰੋਡ ਦੀ ਸੜਕ ਕਾਫੀ ਸਮੇਂ ਤੋਂ ਥਾਂ-ਥਾਂ ਤੋਂ ਟੁੱਟੀ ਹੋਈ ਹੈ, ਜਿਸ ਕਾਰਨ ਆਏ ਦਿਨ ਹੀ ਸੜਕ ਹਾਦਸੇ ਵਾਪਰਦੇ ਰਹਿੰਦੇ ਹਨ। ਲੋੜ ਹੈ ਪੰਜਾਬ ਸਰਕਾਰ ਅਤੇ ਫਗਵਾੜਾ ਪ੍ਰਸ਼ਾਸਨ ਨੂੰ ਇਸ ਸੜਕ ਵੱਲ ਖਾਸ ਧਿਆਨ ਦੇਣ ਦੀ, ਤਾਂ ਜੋ ਇਸ ਸੜਕ ਤੋਂ ਲੰਘਣ ਵਾਲੇ ਵਾਹਨ ਚਾਲਕਾਂ ਨੂੰ ਕਿਸੇ ਪ੍ਰਕਾਰ ਦੀ ਕੋਈ ਦਿੱਕਤ ਨਾ ਆਵੇ।